ਹਾਂਜੀ, Salai kadai paint vlog ਤੇ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਦੇਖੋ ਜੀ, ਆਪਾਂ ਦਿਖਾ ਰਹੇ ਹਾਂ ਅੱਜ ਪੱਛਮ ਇਹ ਹੈਗੀ ਜੀ ਵਰਧਮਾਨ ਮਲਟੀ ਕਲਰ 'ਚ, ਤਿੰਨ ਕਲਰ 'ਚ ਨੇ 'ਚ, ਤੇ ਇਹ ਵੀ ਹੈਗੇ ਜੀ ਮਲਟੀ 'ਚ। ਦੇਖੋ, ਵਾਈਟ, ਔਰੇਂਜ, ਸਰਦਈ ਤੇ ਪਰਪਲ ਦੇ ਚਾਰ ਕਲਰ ਹੈ ਜੀ। ਆਪਾਂ ਜੈਕਟ ਬਣਾਓ, ਕੋਟੀ ਬਣਾਓ, ਸਕੀਵੀ ਬਣਾਓ, ਬਹੁਤ ਵਧੀਆ ਲੱਗਦੀ ਹੈ। ਬਲੌਗ ਨਾਲ ਜੁੜੇ ਰਹਿਣਾ, ਐਂਡ ਤੱਕ ਦੇਖਣਾ, ਸਾਰੀ ਪੱਛਮ ਤੁਹਾਨੂੰ ਦਿਖਾਵਾਂਗੇ, ਸਾਰਿਆਂ ਬਾਰੇ ਜਾਣਕਾਰੀ ਦੇਵਾਂਗੇ। ਇਹ ਜਿਹੜੀ ਮੈਂ ਇਹ ਪੱਛਮ, ਇਹ ਆ ਗਈ ਜੀ ਪਲੇਨ ਕਲਰ 'ਚ, ਵਾਈਟ ਕਲਰ ਆ ਗਿਆ ਜਿਵੇਂ, ਇਹ ਵਾਲਾ ਕਲਰ ਆ ਗਿਆ ਫਿੱਕਾ ਗਾਜਰੀ, ਇਹ ਥੋੜ੍ਹੀ ਜਿਹੀ ਡਾਰਕ 'ਚ ਆ ਗਈ ਗਾਜਰੀ ਜਿਹੇ 'ਚ। ਇਹ ਵਰਧਮਾਨ ਦੀ ਪੱਛਮ ਹੈਗੀ ਆ 1000 ਰੁਪਏ ਕਿਲੋ। 100 ਗ੍ਰਾਮ ਦਾ ਲੱਛਾ ਆਉਂਦਾ, ਇਹ 100 ਰੁਪਏ ਦਾ ਹੁੰਦਾ ਅਤੇ ਗੋਲੇ ਵੀ ਹੁੰਦੇ ਨੇ, ਉਹ 100 ਗ੍ਰਾਮ ਦਾ ਗੋਲਾ ਹੁੰਦਾ ਅਤੇ 100 ਰੁਪਏ ਦੀ ਗੋਲਾ ਹੁੰਦਾ। ਇੱਕ ਇਹ ਤੋਂ ਥੋੜ੍ਹੀ ਜਿਹੀ ਸਸਤੀ ਵੀ ਆਉਂਦੀ ਜੋ ਆਪਾਂ ਨੂੰ 70-80 ਰੁਪਏ ਦਾ ਗੋਲਾ ਪੈ ਜਾਂਦਾ ਜਾਂ ਲੱਛੇ ਹੋਣ, ਲੱਛੇ ਪੈ ਜਾਂਦੇ ਨੇ। ਇੱਕ ਇਹ ਆ ਗਈ ਸੋਫਟ ਬੇਬੀ, ਜਿਵੇਂ ਆਪਾਂ ਕੈਪ ਬਣਾਉਣੀਆਂ ਨੇ, ਸੌਕਸ ਬਣਾਉਣੀਆਂ ਨੇ, ਬੱਚਿਆਂ ਦੇ ਸੈੱਟ ਬਣਾਉਣੇ ਨੇ। ਇਹ 50 ਗ੍ਰਾਮ ਦਾ ਗੋਲਾ ਹੁੰਦਾ ਜੀ, 50 ਰੁਪਏ ਦਾ ਪੈਂਦਾ ਆਪਾਂ ਨੂੰ। 40 ਰੁਪਏ 'ਚ ਵੀ ਆਉਂਦਾ ਇੱਕ, ਉਹ ਵੀ ਬਹੁਤ ਵਧੀਆ ਹੁੰਦਾ, ਠੀਕ ਆ। ਇਹ ਆ ਗਈ ਜੀ ਬੂਰ ਵਾਲੀ ਪੱਛਮ, ਇਹ ਹੈਗੀ ਆ 500 ਰੁਪਏ ਕਿਲੋ। ਇਹਦੇ ਨਾਲ ਬੱਚਿਆਂ ਦੇ ਸੈੱਟ, ਕੈਪ, ਜੈਕਟ, ਚਾਹੇ ਕੋਟੀ ਬਣਾ ਲਓ, ਨਾਲ ਦਸਤਾਨੇ, ਗਲਵਜ਼ ਲਾ ਲਓ ਪੈਰਾਂ ਵਾਲੇ, ਹੈ ਨਾ, ਬਹੁਤ ਵਧੀਆ ਬਣਦੇ ਨੇ, ਪੂਰੇ ਵਧੀਆ ਸੈੱਟ ਬਣਦੇ ਨੇ ਜੀ ਇਹਦੇ ਨਾਲ। ਜਿਵੇਂ ਸਾਲ ਕੁ ਦਾ ਬੱਚਾ ਹੋਵੇ, 2 ਸਾਲ ਦਾ ਬੱਚਾ ਹੋਵੇ। ਇਹ 'ਚ ਇਹ ਕਲਰ ਆ ਅਤੇ ਬਲੈਕ ਕਲਰ ਆ, ਕਾਫੀ ਕਲਰ ਸੀਗੇ, ਹੁਣ ਆਪਣੇ ਲਵੇ ਥੋੜ੍ਹੇ ਜਿਹੇ ਕਲਰ ਰਹਿ ਗਏ, ਹੋਰ ਆਪਾਂ ਲੈ ਕੇ ਆਵਾਂਗੇ। ਅਤੇ ਇੱਕ ਇਹਦੇ ਵਿੱਚ ਇਹ ਕਲਰ ਸੀ ਜੀ। ਇਹਨਾਂ ਨਾਲ ਦੇ ਆਪਾਂ ਨੇ ਬਲਾਊਜ਼ ਵੀ ਬਣਾਏ ਹੋਏ ਨੇ, ਉਹ ਵੀ ਤੁਹਾਡੇ ਨਾਲ ਮੈਂ ਸ਼ੇਅਰ ਕਰੂੰਗੀ ਅਗਲੇ ਬਲੌਗਾਂ ਦੇ ਵਿੱਚ। ਦੇਖੋ, ਇੱਕ ਇਹ 50 ਰੁਪਏ ਗੋਲੇ 'ਚ ਇਹ ਕਲਰ ਆ ਗਏ ਜੀ। ਕੈਪ ਵੀ ਬਹੁਤ ਸੋਹਣੀਆਂ ਬਣਦੀਆਂ ਨੇ ਇਹ ਪੱਛਮ ਦੀਆਂ, ਸੋਫਟ ਸੋਫਟ ਬੱਚਿਆਂ ਦੀਆਂ ਬਣਾਉਣੀਆਂ ਨੇ, ਜਿਵੇਂ ਕਿ ਭੈਣਾਂ ਜੂੜੇ ਵਾਲੀ ਕੈਪ ਬਣਾਉਂਦੀਆਂ ਨੇ ਆਪਦੀ, ਹੈ ਨਾ, ਉਹਨਾਂ ਲਈ ਬਹੁਤ ਹੀ ਬੈਸਟ ਪੱਛਮ ਹੈ ਜੀ ਇਹ, ਬਹੁਤ ਜ਼ਿਆਦਾ ਸੋਫਟ ਇਹ ਉਹ ਕੈਪ ਦੇ ਲਈ। ਇਹ ਆਪਣੇ ਲਵੋਂ ਕਾਫੀ ਸੇਲ ਵੀ ਹੋ ਚੁੱਕੀ ਆ ਕੈਪਾਂ ਵਾਸਤੇ। ਵੈਸੇ ਆਪਾਂ ਬਲਾਊਜ਼ ਵੀ ਬਣਾ ਸਕਦੇ ਹਾਂ ਇਹਦੇ। ਅਤੇ ਹੁਣ ਮੈਂ ਤੁਹਾਨੂੰ ਦਿਖਾ ਰਹੀ ਹਾਂ ਜੀ ਜੋ 1000 ਰੁਪਏ ਕਿਲੋ ਪੱਛਮ ਆਉਂਦੀ ਆ। ਉਹ ਜੈਕਟ ਆ ਗਈ ਜੀ, ਹਾਂ ਸੋਰੀ, ਪੱਛਮ ਆ ਗਈ ਜੀ, ਜਿਹੜੀ ਕਿ 1000 ਰੁਪਏ ਕਿਲੋ ਆਉਂਦੀ ਹੈ। ਦੇਖੋ, ਇਹ ਪੱਛਮ ਦੇ ਵਿੱਚ ਬਰੀਕ ਬਰੀਕ ਸਿੱਪੀ ਪਈ ਹੋਈ ਆ, ਬੂਰੇ 'ਚ ਵੀ ਇਹ ਦੇਖੋ ਜੀ ਹੈਗਾ ਜਮੀ ਮਾੜਾ ਮਾੜਾ ਪਤਲਾ ਪਤਲਾ ਜਿਹਾ ਬੂਰਾ, ਬਰੀਕ ਬਰੀਕ ਸਿੱਪੀ ਪਈ ਹੋਈ ਆ, ਇੰਨੀ ਪਤਲੀ ਪੱਛਮ ਹੈ ਜੀ ਇਹ। ਇਹਦੀ ਜਦੋਂ ਵੀ ਆਪਾਂ ਕੋਈ ਜੈਕਟ, ਸਕੀਵੀ ਕੁਛ ਵੀ ਬਣਾਉਣੇ ਨਾ, ਜੇਕਰ ਆਪਾਂ ਹੈ ਨਾ 10 ਨੰਬਰ ਸਲਾਈਨਾਂ 'ਤੇ ਵੀ ਬਣ ਜਾਂਦੀ ਹੈ ਜੇ 11 ਨੰਬਰ ਸਲਾਈਆਂ 'ਤੇ ਬਣਾਵਾਂਗੇ, ਪਤਾ 12 ਨੰਬਰ ਸਲਾਈਆਂ 'ਤੇ ਬਾਰਡਰ ਬਣਾਵਾਂਗੇ, ਇਹਦੀ ਲੁੱਕ ਇੰਨੀ ਸੋਹਣੀ ਆਉਂਦੀ ਆ, ਐਵੇਂ ਲੱਗਦਾ ਜੀ ਜਿਵੇਂ ਰੈਡੀਮੇਡ ਚੀਜ਼ ਹੁੰਦੀ ਆ। ਮੈਂ ਬਲੈਕ ਕਲਰ ਦੀ ਸਕੀਵੀ ਬਣਾਈ ਹੋਈ ਆ, ਬਹੁਤ ਬੁਣੀਆਂ ਸੀ, ਉਹ ਆਪਣੀ ਜੋ ਸੇਲ ਹੋ ਗਈਆਂ, ਠੀਕ ਆ। ਜੋ ਮੈਂ ਆਪਦੀ ਸਕੀਵੀ ਬਣਾਈ ਹੋਈ ਉਹ ਮੈਂ ਤੁਹਾਨੂੰ ਪਰਸੋਂ ਵਾਲੇ ਬਲੌਗ ਦੇ ਵਿੱਚ ਦਿਖਾਉਂਗੀ। ਪਾਈ ਹੋਈ ਵੀ ਐਵੇਂ ਲੱਗਦੀ ਹੈ ਨਾ ਜਿਵੇਂ ਰੈਡੀਮੇਡ ਹੁੰਦੀ ਹੈਗੀ, ਜਮਾਂ ਬਿਲਕੁਲ ਹਲਕੀ ਬਣਦੀ ਆ, ਹਲਕੀ ਉੱਨ ਆ ਇਹ, ਪਰ ਹੈਗੀ ਗਰਮ 'ਚ। ਇਹ ਨਹੀਂ ਹੈਗਾ ਵੀ ਪੱਛਮ ਪਤਲੀ ਆ, ਹੈ ਨਾ, ਹੈਗੀ ਗਰਮ 'ਚ ਜੀ, ਬਹੁਤ ਵਧੀਆ ਮੁੱਲ ਦੀਆਂ ਵਾਂਗੂ ਹੀ ਬਣ ਜਾਂਦੀ ਹੈ ਜਿਵੇਂ ਆਪਾਂ ਨੇ ਮਸ਼ੀਨੀ ਬਣਾਈਆਂ ਹੋਣ। ਇਹ ਵੀ ਮੈਂ ਤੁਹਾਨੂੰ ਦਿਖਾਉਂਗੀ। ਇਹ 1000 ਰੁਪਏ ਕਿੱਲੋ ਆ ਜੀ, ਠੀਕ ਆ। ਆਪਾਂ ਬਰੀਕ 11 ਨੰਬਰ ਸਲਾਈਆਂ 'ਤੇ ਬਣਾ ਲਈ ਸੀ, ਬਹੁਤ ਸੋਹਣੀ ਬਣੀ ਆ। ਕਾਫੀ ਕਲਰ ਸੀ ਇਹ ਪੱਛਮ 'ਚ ਵੀ, ਇਹ ਕਰੀਮ ਵੀ ਬਸ ਆਪਣੇ ਲਵੇ ਇੰਨਾ ਕੁ ਕਲਰ ਰਹਿ ਗਿਆ, ਹੋਰ ਕਲਰ ਆਪਣੇ ਹੋ ਗਏ ਜੀ ਸੇਲ। ਦੇਖੋ, ਉਹ ਮੈਂ ਤੁਹਾਨੂੰ ਦਿਖਾਉਂਗੀ। ਇਹਦਾ ਮੈਂ ਤੁਹਾਨੂੰ ਦੱਸਦਾ, ਇਹਦੇ ਜ਼ਿਆਦਾ ਬੱਚਿਆਂ ਵਾਸਤੇ, ਠੀਕ ਆ ਜੀ। ਜਿਵੇਂ ਆਪਾਂ ਨੇ ਬੱਚਿਆਂ ਦੇ ਸੈੱਟ ਬਣਾਉਣੇ ਹੁਣ, ਇਹ ਸਿਰਫ ਬੱਚਿਆਂ ਦੀ ਸੋਹਣੀ ਲੱਗਦੀ ਹੈ। ਜਿਵੇਂ ਇਹ ਪੱਛਮ ਆ ਗਈਆਂ, ਆਪਾਂ ਆਪਣੇ ਵੀ ਬਣਾ ਸਕਦੇ ਹਾਂ, ਬੱਚਿਆਂ ਦੇ ਸੈੱਟ ਵੀ ਬਣਾ ਸਕਦੇ ਹਾਂ। ਇਹ ਮਲਟੀ 'ਚ ਵੀ ਦੇਖੋ ਮੀਡੀਅਮ ਜਿਹੇ ਕਲਰ ਨੇ, ਨਾ ਜ਼ਿਆਦਾ ਡਾਰਕ ਨੇ, ਨਾ ਜ਼ਿਆਦਾ ਲਾਈਟ ਨੇ, ਠੀਕ ਆ। ਅਤੇ ਕਲਰ ਸਿਆਣਿਆਂ ਵਾਸਤੇ ਵੀ ਬਹੁਤ ਵਧੀਆ ਲੱਗਦਾ, ਮਲਟੀ 'ਚ ਵੀ ਆਪਾਂ ਬਣਾ ਲੈਂਦੇ ਹੁੰਦੇ, ਜਿਵੇਂ ਇਹ ਹੋ ਗਿਆ। ਅਤੇ ਤੁਹਾਨੂੰ ਮੈਂ ਇਹ ਪੱਛਮਾਂ ਬਾਰੇ ਜਾਣਕਾਰੀ ਦੇਣੀ ਸੀ ਜੀ। ਦੇਖੋ, ਜੋ ਜੈਕਟ, ਸਕੀਵੀ, ਬਲਾਊਜ ਆਪਾਂ ਬਣਾ ਕੇ ਵੀ ਦਿੰਦੇ ਹਾਂ, ਹੈ ਨਾ, ਜਿਹੀ ਜਿਹੀ ਕਸਟਮਰ ਦੀ ਡਿਮਾਂਡ ਹੁੰਦੀ ਹੈ ਵੀ ਸਾਨੂੰ ਮਹਿੰਗੇ ਸਸਤਾ ਰੇਟ, ਹੈ ਨਾ, ਆਪਾਂ ਉਹਦੇ ਹਿਸਾਬ ਨਾਲ ਹੀ ਬਣਾਉਂਦੇ ਹਾਂ ਜੀ, ਜਿਵੇਂ ਦੀ ਉਹ ਪੱਛਮ ਲਵਾਉਂਦੇ ਨੇ, ਮਹਿੰਗੀ ਜਾਂ ਸਸਤੀ, ਠੀਕ ਆ ਜੀ। ਉਹ ਉੱਪਰ ਪਈ ਆ, ਦੇਖੋ ਦਿਖਾ ਰਿਹਾ, ਉਹ ਹੈਗੀ ਜੀ 30 ਰੁਪਏ ਗੋਲਾ ਆਉਂਦਾ, ਠੀਕ ਆ। ਉਹ ਪੱਛਮ ਆਪਾਂ ਨੇ ਜੈਕਟ ਸ਼ੁਰੂ ਕੀਤੀ ਹੋਈ ਆ, ਇਹ 30 ਰੁਪਏ ਗੋਲਾ ਆਉਂਦਾ ਜੀ। ਦੇਖੋ, ਜਿੰਨੀ ਅਗਲੇ ਦੀ ਉੱਨ ਲੱਗ ਜਾਂਦੀ, ਜਿੰਨੇ ਪੈਸਿਆਂ ਦੀ ਉਹ ਦੱਸ ਦਿੰਦੇ, ਆਪਣੀ ਬਣਾਈ ਹੁੰਦੀ ਆ ਉਹ ਲੈਂਦੇ ਆਪਾਂ। ਤੁਸੀਂ ਆਰਡਰ ਬੁੱਕ ਕਰ ਸਕਦੇ ਹੋ। ਦੇਖੋ ਜੀ, ਚੀਜ਼ ਜਿਹੜੀ ਪੱਛਮ ਆਪਾਂ ਤੁਹਾਨੂੰ ਦਿਖਾਵਾਂਗੇ, ਹੈ ਨਾ, ਜਦੋਂ ਤੁਸੀਂ ਵੀ ਮੈਸੇਜ ਕਰੋਗੇ, ਸਿਰਫ YouTube 'ਤੇ ਤੁਸੀਂ ਕੋਈ ਐਡਰੈਸ ਨਹੀਂ ਦੇਣਾ, ਇੰਨੀ ਦੱਸਣਾ ਵੀ ਜੀ ਹਾਂ ਅਸੀਂ ਨੇ ਕੋਈ ਚੀਜ਼ ਜੈਕਟ, ਕੋਟੀ ਵਗੈਰਾ ਜਾਂ ਸੂਟ ਪੇਂਟ ਕੁਛ ਵੀ ਕਰਵਾਉਣਾ, ਠੀਕ ਆ। ਫਿਰ ਇਹ ਤੋਂ ਬਾਅਦ ਤੁਹਾਡੇ ਰਿਪਲਾਈ 'ਚ ਆਪਾਂ ਨੰਬਰ ਸੈਂਡ ਕਰਾਂਗੇ, ਉਹ 'ਤੇ ਤੁਸੀਂ WhatsApp message ਕਰ ਸਕਦੇ ਹੋ। ਉਹ 'ਤੇ ਫਿਰ ਤੁਹਾਨੂੰ ਦੱਸ ਦਾਂਗੇ ਵੀ ਜਿਵੇਂ ਦੀ ਤੁਸੀਂ ਜੈਕਟ ਕੋਟੀ ਕਰਵਾਉਣੀ ਹੈ, ਜਿਹੜੀ ਪੱਛਮ ਤੁਸੀਂ ਕਹੋਗੇ ਉਹੀ ਆਪਾਂ ਲਾ ਕੇ ਦੇਵਾਂਗੇ ਜੀ। ਇਹ ਨਹੀਂ ਹੈਗਾ ਵੀ ਪੱਛਮ ਹੋਰ ਦਿਖਾਵਾਂਗੇ, ਲਾਵਾਂਗੇ ਕੋਈ ਹੋਰ, ਜਿਹੀ ਜਿਹੀ ਚੀਜ਼ ਕਹੋਗੇ ਉਵੇਂ ਦੀ ਚੀਜ਼ ਬਣੂਗੀ। ਪਰ ਇੱਕ ਜਿਵੇਂ ਨਾ ਕਈ ਵਾਰ ਐਂ ਹੋ ਜਾਂਦਾ ਜੀ, ਜਿਵੇਂ ਕਈ ਭੈਣਾਂ ਫੋਟੋ ਭੇਜ ਦਿੰਦੀਆਂ ਨੇ ਵੀ ਐਵੇਂ ਦੀ ਚੀਜ਼ ਬਣਾਉਣੀ ਆ, ਉਹ ਮਸ਼ੀਨੀ ਬਣੀ ਹੋਈ ਹੁੰਦੀ ਆ, ਉਹਦੇ ਨਾਲ ਥੋੜ੍ਹਾ ਜਿਹਾ ਫਿਰ ਫਰਕ ਪੈ ਜਾਂਦਾ ਹੁੰਦਾ ਜੀ ਕਾਟਾਂ ਦਾ। ਤੁਸੀਂ ਪ੍ਰੋਪਰ ਫੋਟੋ ਭੇਜਿਆ ਕਰੋ ਨਾ, ਫੋਟੋ ਵੀ ਪੂਰੀ ਭੇਜਿਆ ਕਰੋ। ਜਦੋਂ ਅੱਧੀ ਫੋਟੋ ਹੁੰਦੀ ਉਹ 'ਚ ਵੀ ਨਹੀਂ ਪਤਾ ਲੱਗਦਾ, ਪੂਰੀ ਫੋਟੋ ਭੇਜਿਆ ਕਰੋ। ਜੇ ਤੁਸੀਂ ਹੱਥੀਂ ਕੋਟੀ ਜੈਕਟ ਬਣਵਾਉਣੀ ਹੈ ਨਾ, ਹੱਥਾਂ ਵਾਲੀ ਦੀ ਉਹ ਫੋਟੋ ਆਪਾਂ ਨੂੰ ਸੈਂਡ ਕਰਿਆ ਕਰੋ, ਠੀਕ ਹੈ ਜੀ।
ਉਹ ਜੈਕਟ ਆਪਾਂ ਨੇ ਲਾਈ ਹੋਈ ਹੈ। ਇਹ ਤੋਂ ਬਾਅਦ 'ਚ ਮੈਂ ਤੁਹਾਨੂੰ ਜੋ ਬਲਾਊਜ਼ ਕੋਟੀਆਂ ਮੇਰੇ ਲਵੇ ਹੈਗੇ ਨੇ, ਉਹ ਤੁਹਾਨੂੰ ਦਿਖਾਉਂਗੀ। ਜੋ ਜੀ ਸੇਲ ਹੋ ਗਏ, ਦੇਖੋ ਉਹਨਾਂ ਦੀ ਤਾਂ ਵੀਡੀਓ ਮੇਰੇ ਲਵੇ ਫਿਲਹਾਲ ਵੀਡੀਓ ਵੀ ਨਹੀਂ ਹੈਗੀ ਵੀ ਉਹ ਆਪਾਂ ਫੋਟੋ ਲਾ ਦਾਂਗੇ ਸਕਰੀਨ 'ਤੇ। ਜੋ ਮੇਰੇ ਲਵੇ ਹੈਗੇ ਨੇ ਜਾਂ ਮੈਂ ਆਪਦੇ ਬਣਾਏ ਹੋਏ ਨੇ, ਉਹ ਤੁਹਾਡੇ ਨਾਲ ਬਲੌਗਾਂ 'ਚ ਜ਼ਰੂਰ ਸ਼ੇਅਰ ਕਰਾਂਗੇ। ਹਜੇ ਆਪਾਂ ਪਹਿਲਾਂ ਉਹ ਜੈਕਟ ਬਣਾ ਦਈਏ, ਕਿਉਂਕਿ ਆਪਾਂ ਨੂੰ ਟੈਨਸ਼ਨ ਹੁੰਦੀ ਹੈ ਨਾ, ਜਿੰਨਾ ਚਿਰ ਵੀ ਆਰਡਰ ਬੁੱਕ ਹੋਇਆ ਹੋਇਆ ਅਗਲੇ ਦੀ ਚੀਜ਼ ਆਪਾਂ ਬਣਾ ਕੇ ਨਾ ਦਈਏ, ਉਨਾ ਚਿਰ ਆਪਾਂ ਨੂੰ ਸੋਚ ਜਿਹੀ ਰਹਿੰਦੀ ਹੈ ਜੀ। ਪਰ ਚੀਜ਼ ਬਿਲਕੁਲ ਵਧੀਆ ਬਣੂਗੀ ਜੀ। ਇੱਕ ਦੋ ਦਿਨ ਵੱਧ ਜ਼ਰੂਰ ਲੱਗ ਜਾਂਦੇ ਆ, ਕਿਉਂਕਿ ਵੱਧ ਆਪਣੇ ਫਿਰ ਦੁਕਾਨ 'ਚ ਵੀ ਸਮਾਨ ਵਾਲੇ ਵੀ ਆਉਂਦੇ ਨੇ ਨਾ ਕਸਟਮਰ ਲੈਣ, ਜਿਵੇਂ ਲੈਸਾਂ ਹੋ ਗਈਆਂ, ਹੋਰ ਤਾਂ ਟਾਈਮ ਲੱਗ ਜਾਂਦਾ। ਸੂਟ ਸਟਿਚਿੰਗ ਕਰਨ ਵਾਸਤੇ ਆ ਜਾਂਦੇ ਨੇ, ਸੂਟ ਵੀ ਸੇਲ ਕਰਦੇ ਹਾਂ। ਬਾਕੀ ਤੁਹਾਨੂੰ ਆ ਦੇਖੋ, ਆਪਣੀ ਦੁਕਾਨ 'ਚ ਹੋਰ ਸਾਰਾ ਸਮਾਨ ਰੱਖਿਆ ਹੋਇਆ, ਇਹ ਵੀ ਸੇਲ ਕਰਦੇ ਹਾਂ, ਕਸਟਮਰ ਆਉਂਦੇ ਨੇ, ਤਾਂ ਕਰਕੇ ਆਪਾਂ ਨੂੰ ਟਾਈਮ ਲੱਗ ਜਾਂਦਾ। ਦੇਖੋ ਜੀ, ਪੱਛਮ ਮੈਂ ਤੁਹਾਨੂੰ ਸਾਰੀ ਦਿਖਾਤੀ। ਹੋਰ ਵੀ ਬਹੁਤ ਤਰ੍ਹਾਂ ਦੀ ਪੱਛਮ ਆਈ ਹੋਈ ਤੀ ਜੀ ਮੇਰੇ ਲਵੇ ਹੈ ਨਾ, ਸੇਲ ਹੋ ਰਹੀ ਹੈ। ਇੱਕ ਹੋਰ ਬਹੁਤ ਸੋਹਣੀ ਪੱਛਮ ਆਈ ਹੋਈ ਸੀ ਬਟਾਂ ਜਿਹੀਆਂ 'ਚ, ਉਹ ਵੀ ਸੋਫਟ ਤੀ। ਬੱਚਿਆਂ ਦੇ ਸੈੱਟ ਬਹੁਤ ਸੋਹਣੇ ਬਣਦੇ ਨੇ, ਜੀਨ ਨਾਲ ਟੌਪ ਬਹੁਤ ਕੁੜੀਆਂ ਦੇ ਬਣਵਾਏ ਨੇ ਉਹ ਪੱਛਮ ਮੇਰੇ ਤੋਂ ਲੈ ਕੇ। ਜੋ ਜੋ ਆਪਾਂ ਨਵੀਂ ਪੱਛਮ ਲੈ ਕੇ ਆਵਾਂਗੇ, ਉਹ ਵੀ ਮੈਂ ਤੁਹਾਨੂੰ ਦਿਖਾਉਂਗੀ। ਦੇਖੋ ਜੀ, ਪੱਛਮ ਸਾਰੀ ਉਹ ਵਧੀਆ ਹੁੰਦੀ ਹੈਗੀ, ਆਪਾਂ ਨੇ ਸਾਰੀ ਦਿਖਾਤੀ, ਬਹੁਤ ਤਰ੍ਹਾਂ 'ਚ ਹੋ ਰਹੀ ਹੈ। ਇਹ ਜਿਹੜੀ ਵਰਧਮਾਨ ਦੀ ਜਿਹੜੀ 1000 ਰੁਪਏ ਕਿੱਲੋ, ਬਸ ਇਹ ਥੋੜ੍ਹੀ ਜਿਹੀ ਪੱਛਮ ਪਤਲੀ ਹੁੰਦੀ ਹੈ, ਠੀਕ ਹੈ ਜੀ। ਉਹ ਥੋੜ੍ਹੀ ਜਿਹੀ ਜਿਹੜੀ ਲਾ ਲਓ ਆਪਾਂ ਸਸਤੀ ਕਹਿ ਦਿੰਦੇ ਹਾਂ, ਥੋੜ੍ਹੀ ਜਿਹੀ ਮੋਟੀ 'ਚ ਆ ਜਾਂਦੀ ਹੈ। ਜਿਹੜੀ ਮੀਡੀਅਮ ਜਿਹਾ ਰੇਟ ਕਹਿ ਦਿਓ, ਦਰਮਿਆਨੇ ਰੇਟ ਜਿਹੇ 'ਚ ਆ ਜਾਂਦੀ ਆ। ਇਹ ਪੱਛਮ ਵੀ ਬਹੁਤ ਵਧੀਆ ਰਹਿੰਦੀ ਹੈ। ਇੱਕ ਇਹ ਵਰਧਮਾਨ ਦੀ ਪੱਛਮ 1000 ਰੁਪਏ ਕਿੱਲੋ ਵਾਲੀ, ਇੱਕ ਇੰਨੀ ਉਹ ਪਤਲੀ ਆਉਂਦੀ ਹੈ ਜੀ, ਬਸ ਉਹ 10 ਕੁ ਰੁਪਏ ਦਾ ਫਰਕ ਪੈ ਜਾਂਦਾ, ਠੀਕ ਆ। ਹੁਣ ਤੁਸੀਂ ਮੈਨੂੰ ਦੱਸਿਓ ਤੁਹਾਨੂੰ ਪੱਛਮ ਕਿਵੇਂ ਦੀ ਲੱਗੀ, ਆਪਣਾ ਬਲੌਗ ਕਿਵੇਂ ਦਾ ਲੱਗਿਆ। ਕਿ ਜੇਕਰ ਥੋੜ੍ਹਾ ਜਿਹਾ ਵੀ ਬਲੌਗ ਵਧੀਆ ਲੱਗਿਆ ਹੋਵੇ, ਚੈਨਲ ਨੂੰ ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰਿਓ। ਮਿਲਦੇ ਹਾਂ ਜੀ ਨਵੇਂ ਬਲੌਗ ਦੇ ਨਾਲ। ਹੱਸਦੇ ਰਹੋ, ਵਸਦੇ ਰਹੋ।